ਲੋਕੀ ਧੀ ਤੋਰ ਕੇ ਰੋ ਪੈਂਦੇ ਤੇ ਉਹ ਪੁੱਤ ਤੋਰ ਕੇ ਰੋਏ ਨੇ। ਲੋਕੀ ਧੀ ਤੋਰ ਕੇ ਰੋ ਪੈਂਦੇ ਤੇ ਉਹ ਪੁੱਤ ਤੋਰ ਕੇ ਰੋਏ ਨੇ। ਇਹ ਦੂਜਾ ਰਾਉਂਡ ਆ ਮੇਰੇ ਮਿੱਤਰੋ, ਮੇਲਾ ਕਹਿੰਦੇ ਐਨ ਚੋਟੀ ਦਾ। ਦੇਖੀ ਚੱਲਿਓ ਬਣਦਾ ਕੀ ਹੈ, ਉਹ ਦੇਖੀ ਚੱਲਿਓ ਬਣਦਾ ਕੀ ਹੈ। ਮਿਹਰ ਕਰੇ ਪ੍ਰਮਾਤਮਾ, ਮੇਲਾ ਸਿਖਰਾਂ ਤੇ ਹੋਵੇਗਾ। ਅੱਗੇ ਅੱਗੇ ਦੇਖੋ ਬਣਦਾ ਕੀ ਹੈ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ। ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜ੍ਹਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ।
ਜਿਹੜੇ ਕਹਿੰਦੇ ਸੀਗੇ ਵੀ ਹਜੇ ਤੱਕ ਗੱਲ ਨਹੀਂ ਬਣੀ, ਆਹ ਲਾਡੀ ਆ ਜੱਸੋ ਵਾਲੀਆ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਟੀਮਾਂ ਹੁਣ ਗਰਾਊਂਡ ਨਹੀਂ ਤੁਰੇ ਆਇਓ, ਕੋਈ ਵੀ ਆਵਾਜ਼ਾਂ ਬਾਹਲੀਆਂ ਨਾ ਮਰਵਾਇਓ। ਬੱਲ 9 ਤੇ ਧਨੌਰੀ ਦੀਆਂ ਟੀਮਾਂ ਅਗਲੇ ਮੁਕਾਬਲੇ ਦੀਆਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਬੱਲ 9 ਤੇ ਧਨੌਰੀ ਬਿਨਾਂ ਕਿਸੇ ਦੇਰੀ ਤੇ ਟੀਮਾਂ ਗਰਾਊਂਡ ਦੇ ਵਿੱਚ ਪੁੱਜਣ। ਆਓ ਸਾਹਮਣੇ ਸ਼ਮੀਰ ਖਾਨ, ਆ ਮਲੇਰਕੋਟਲੇ ਦੀ ਸ਼ਾਨ, ਆ ਕਹਿੰਦੇ ਸ਼ਮੀਰ ਖਾਨ ਹੈ, ਆਦਮਵਾਲ ਪਿੰਡ ਮੇਰੇ ਮਿੱਤਰੋ, ਰਹਿੰਦਾ ਪੱਕੇ ਤੌਰ ਤੇ ਸਰੀ ਦੇ ਵਿੱਚ ਹੈ, ਦੁਨੀਆ ਦੇ ਚੋਟੀਆਂ ਦੇ ਚੋਟੀ ਦੇ ਜਾਫਿਆਂ ਦੇ ਵਿੱਚ ਨਾਮ ਹੈ। ਤੇ ਸਾਹਮਣੇ ਦੇਖਦੇ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ 'ਚ ਆ ਜੁੜਿਆ ਹੈ। ਲੈ ਵੀ ਕਹਿਣ ਵਾਲਿਆ, ਨਾਂ ਦੱਸ ਤੇਰਾ ਕੀ ਆ, ਆਪਾਂ ਸਾਰੀ ਦੁਨੀਆ ਨੂੰ ਦੱਸਾਂਗੇ, ਕਿਉਂਕਿ ਤੂੰ ਸ਼ਮੀਰ ਖਾਨ ਤੋਂ ਨੰਬਰ ਲਿਆ ਹੈ। ਰਾਣਾ ਸ਼ੰਕਰੀਆ, 21 ਫਰਵਰੀ ਨੂੰ ਸ਼ੰਕਰ ਦੇ ਮੇਲੇ ਦੇ ਲਈ ਵੀ ਸੱਦਿਆ ਹੈ। ਆਹ ਕੜਿਆਣੇ ਵਾਲਾ ਗੱਗੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸਿੱਖੀ ਸਰੂਪ ਦੇ ਵਿੱਚ ਕਬੱਡੀ ਪਾ ਕੇ ਵਾਪਸ ਜਾਂਦਾ ਹੋਇਆ ਹੈ ਆਪਣੀ ਟੀਮ ਦੇ ਲਈ। ਧਨੌਰੀ ਬਾਬਾ ਗਾਜੀਦਾਸ ਕਬੱਡੀ ਕਲੱਬ ਪੁੱਜ ਗਈ ਹੈ। ਬੱਲ 9 ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪੁੱਜ ਜਾਵੇ। ਬੱਲ 9। ਲਓ ਟੂਸਿਆਂ ਵਾਲਾ ਇਸ ਵੇਲੇ ਵੀ ਖੇਡ ਮੈਦਾਨ ਦੇ ਵਿੱਚ।
ਆਓ ਸਾਹਮਣੇ ਕਹਿੰਦੇ ਟੂਸੇ ਵਾਲੇ ਦੀ ਕਬੱਡੀ ਪੈ ਰਹੀ ਹੈ, ਚਾਰੇ ਕਹਿੰਦੇ ਤਿਆਰ ਨੇ। ਆਓ ਪੱਟਾਂ ਤੇ ਥਾਪੀਆਂ ਵੱਜਦੀਆਂ, ਇਹ ਬਹੁਤ ਵੱਡੇ ਨਾਮ ਨੇ। ਆਹ ਕਹਿੰਦੇ ਬੜੀ ਦੂਰ ਤੋਂ ਚੱਲ ਕੇ ਆਇਆ ਹੈ। ਇਹ ਗੁਰੂ ਕਹਿੰਦੇ ਥੋਪੀਏ ਵਾਲਾ ਨੌਜਵਾਨ ਹੈ। ਜੇ ਕਹਿ ਲਈਏ ਵੀ ਖਟਕੜ ਕਲਾਂ ਦੀ ਗੱਲ ਚੱਲਦੀ ਹੈ, ਇਹ ਸ਼ਹੀਦ ਆਜ਼ਮ ਸਰਦਾਰ ਇਹ ਭਗਤ ਸਿੰਘ ਦੇ ਪਿੰਡਾਂ ਦੇ ਕੋਲੋਂ ਉਹ ਬੜੀ ਦੂਰ ਦੂਰ ਤੋਂ ਚੱਲ ਕੇ ਆਏ ਆ। ਆਓ ਸਾਹਮਣੇ ਕਹਿੰਦੇ ਘੇਰਾ ਘੱਤਣ ਦੀ ਗੱਲ, ਰੱਖਣ ਦੀ ਗੱਲ। ਆਓ ਚੰਦਰੇ ਨੇ ਫੜਿਆ ਵੀ ਕੁਝ ਨੇ ਤੇ ਛੱਡਿਆ ਵੀ ਕੁਝ ਨੇ। ਮਨੂ ਨੂੰ ਕਹਿੰਦੇ ਮੁਬਾਰਕਾਂ ਨੇ, ਵੱਡਾ ਵੀਰ ਹੈ, ਮਾਣ ਹੈ ਸਾਡੀ ਜ਼ਿੰਦਗੀ ਦਾ। ਮਨੂ ਕਹਿੰਦੇ ਭਰਾ, ਆਓ ਸਾਰੇ ਪਿੰਡ ਨੂੰ ਕਹਿੰਦੇ ਮੁਬਾਰਕਾਂ ਨੇ। ਉਧਰ ਕਮਲ ਧਾਲੀਵਾਲ ਜੀ, ਜੋ ਕਹਿੰਦੇ ਕਾਂਗਰਸ ਦੇ ਥੰਮ੍ਹ ਦੇ ਤੌਰ ਤੇ ਜਾਣੇ ਜਾਂਦੇ ਆ, ਸਾਡੇ ਕਮਲ ਧਾਲੀਵਾਲ ਜੀ ਅੱਜ ਵੱਡੀਆਂ ਹਾਜ਼ਰੀਆਂ ਨੇ। ਸਰਦਾਰ ਅਮਰਜੀਤ ਸਿੰਘ ਜੀ ਬੜੂੰਦੀ ਸਾਹਿਬ, ਉਹ ਗੱਲ ਕਰਦੇ ਨੇ ਜੇਈ ਸਾਹਿਬ ਵੀ ਕਮਲ ਕਹਿੰਦੇ ਇੱਕ ਬਹੁਤ ਵੱਡਾ ਨਾਮ ਹੈ, ਕਿਉਂਕਿ ਇੰਗਲੈਂਡ ਦੇ ਵਿੱਚ ਵੀ ਨਾਂ, ਪੂਰੀ ਦੁਨੀਆ ਦੇ ਵਿੱਚ ਨਾਂ ਸਾਡੇ ਕਮਲ ਦਾ, ਕਿਉਂਕਿ ਸਰਦਾਰ ਅਮਰਜੀਤ ਸਿੰਘ ਜੀ ਬੜੂੰਦੀ ਸਾਡੇ ਜੇਈ ਸਾਹਿਬ ਗੱਲ ਕਰਦੇ, ਕਿਉਂਕਿ ਕਮਲ ਧਾਲੀਵਾਲ ਨਾਮ ਹੈ ਸਾਡੀ ਜ਼ਿੰਦਗੀ ਦਾ। ਔਰ ਰੇਡ ਪੈ ਗਈ ਵੱਡਿਆ।
ਪ੍ਰਤਾਪ ਘੜਿਆਣੇ ਦਾ ਜਾਫੀ ਬੜਾ ਟਿਕਾਣੇ ਦਾ, ਪਰ ਚੜ੍ਹਦੀ ਜਿਹੀ ਵਰੇਸ ਹੈ ਦੋਨੋਂ ਖਿਡਾਰੀਆਂ।